ਸੋ ਸਵਾਗਤ ਕਰਦੇ ਹਾਂ ਸਾਰੇ ਦਰਸ਼ਕਾਂ ਦਾ ਵੀ ਸਾਥੀਓ, ਮੈਂ ਤੁਹਾਡਾ ਆਪਣਾ ਹਰੀਸ਼ ਭੰਡਾਰੀ। ਅੱਜ ਲਾਈਵ ਹੋਇਆ ਪਿੰਡ ਜਗਪਾਲਪੁਰ ਵਿਖੇ ਔਰ ਸਾਡੇ ਨਾਲ ਮੌਜੂਦ ਹਨ ਯੂਨਾਈਟਿਡ ਸਪੋਰਟਸ ਕਲੱਬ ਦੇ ਜਿਹੜੇ ਕਿ ਕਾਰਜਕਾਰੀ ਪ੍ਰਧਾਨ ਚਰਨਜੀਤ ਸਿੰਘ ਖਾਲਸਾ ਜੀ, ਜੋ ਕਿ ਜਗਪਾਲਪੁਰ ਫਗਵਾੜਾ ਦੀ ਬਹੁਤ ਹੀ ਮਾਣਮੱਤੀ ਸ਼ਖਸੀਅਤ ਹੈਗੀ। ਆਓ ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਕਿ ਨਵੇਂ ਸਾਲ ਦੀ ਆਮਦ ਤੇ ਕੀ ਕਹਿਣਾ ਚਾਹੁੰਦੇ। ਸਰ, ਸਵਾਗਤ ਚੈਨਲ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਜੀ।
ਸਭ ਤੋਂ ਪਹਿਲਾਂ ਤਾਂ ਸਾਰੀ ਸਮੁੱਚੀ ਮਾਨਵਤਾ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਪਿਛਲਾ ਸਾਲ 2023 ਖੁਸ਼ੀਆਂ ਭਰਿਆ ਆਇਆ ਪੂਰੀ ਮਾਨਵਤਾ ਲਈ, ਇੱਦਾਂ ਹੀ 2024 ਵੀ ਖੁਸ਼ੀਆਂ ਭਰਿਆ ਆਵੇ ਜੀ।
ਆਉਣ ਵਾਲੇ ਸਮੇਂ ਵਿੱਚ ਇਸ ਨਵੇਂ ਸਾਲ ਦੇ ਵਿੱਚ 2024 ਵਿੱਚ ਕੀ ਏਜੰਡੇ ਤੈਅ ਕੀਤੇ ਹੈਗੇ ਕਲੱਬ ਵੱਲੋਂ?
ਏਜੰਡੇ ਕਲੱਬ ਦੇ ਕੰਮ ਤਾਂ ਸਾਡੇ ਚੱਲੇ ਹੀ ਰਹੇ ਆ। ਜਿੱਦਾਂ ਜੀ ਇੱਕ ਸ਼ਗਨ ਸਕੀਮ ਆ, ਸਾਡੇ ਨਾਲ ਡਾਕਟਰ BR Ambedkar ਸਮਾਜ ਸੇਵਾ ਸੰਸਥਾ ਜੁੜੀ ਹੋਈ ਆ। ਉਹਨਾਂ ਨਾਲ ਰਲ ਕੇ ਅਸੀਂ ਸਾਂਝੀ ਜਿਹੜੀ ਇੱਕ ਸ਼ਗਨ ਸਕੀਮ ਚਲਾਈ ਹੋਈ ਆ। ਹਰ ਇੱਕ ਪਿੰਡ ਦੀ ਲੜਕੀ ਨੂੰ 5100 ਰੁਪਈਆ ਆਪਣੇ ਕਲੱਬ ਵੱਲੋਂ ਦੇਈਦਾ ਦੋਨਾਂ ਸੰਸਥਾਵਾਂ ਵੱਲੋਂ, ਅਤੇ ਸਰਕਾਰ ਵੱਲੋਂ ਜਿਹੜੀ 51,000 ਦੀ ਸ਼ਗਨ ਸਕੀਮ ਆ, ਉਹਦੇ ਲਈ ਵੀ ਅਸੀਂ ਲੈਣ ਲਈ ਲੋਕਾਂ ਦੀ ਹੈਲਪ ਕਰੀਦੀ ਆ, ਜਿਹਦੇ ਵਿੱਚ ਅਸੀਂ ਉਹਨਾਂ ਦੀ ਫਾਈਲ ਵਗੈਰਾ ਕਲੱਬ ਦੇ ਖਰਚੇ 'ਤੇ ਭਰਾਈ ਦੀ ਹੈ ਜੀ।
ਸੋ ਖਾਸ ਜਿਹੜੇ ਹਰ ਸਾਲ ਤੁਸੀਂ ਸਮਾਗਮ ਕਰਵਾਉਂਦੇ ਹੈਗੇ ਲੋਹੜੀ ਤੇ ਜਿਹੜਾ ਆਧਾਰਿਤ ਹੁੰਦਾ ਹੈਗਾ ਵਾ, ਧੀਆਂ ਦੀ ਲੋਹੜੀ ਦੀ ਪਾਈ ਜਾਂਦੀ ਹੈਗੀ, ਸਮਾਗਮ ਰਚਾਈ ਜਾਂਦੇ ਹੈਗੇ, ਇਸ ਵਾਰ ਕਿਸ ਤਰ੍ਹਾਂ ਦੇ ਸਮਾਗਮ ਉਲੀਕੇ ਗਏ ਆ?
ਇਸ ਵਾਰ ਵੀ ਅਸੀਂ ਜਲਦੀ ਡੇਟਾ ਅਨਾਊਂਸ ਕਰ ਰਹੇ ਹਾਂ ਜੀ। ਧੀਆਂ ਦੀ ਲੋਹੜੀ ਮਨਾ ਰਹੇ ਹਾਂ ਹਰ ਸਾਲ ਦੀ ਤਰ੍ਹਾਂ। ਐਤਕੀ ਸਾਡਾ ਇਹ ਚੌਥਾ ਸਾਲ ਆ ਧੀਆਂ ਦੀ ਲੋਹੜੀ ਦਾ, ਅਤੇ ਉਸ ਤੋਂ ਇਲਾਵਾ ਸਾਡਾ ਤੀਆਂ ਦਾ ਤਿਉਹਾਰ ਆ, ਕਾਫੀ ਇੱਦਾਂ ਦੇ ਬਾਲ ਦਿਵਸ ਚੱਲਦਾ ਆ ਰਿਹਾ ਜੀ।
ਜੀ।
ਹਾਂਜੀ, ਹੋਰ ਵੀ ਆਉਣ ਵਾਲੇ ਸਮੇਂ ਵਿੱਚ ਬਹੁਤ ਪ੍ਰੋਜੈਕਟ ਆ। ਇੱਕ ਅਸੀਂ ਹੁਣੇ ਹੀ ਇੱਕ ਆਯੁਸ਼ਮਾਨ ਕਾਰਡ ਪੂਰੇ ਪਿੰਡ ਦੇ ਫਰੀ ਬਣਾ ਰਹੇ ਹਾਂ। ਫਰੀ ਦਾ ਮਤਲਬ ਇਹ ਆ ਕਿ ਅਸੀਂ ਲੋਕਾਂ ਨੂੰ ਜ਼ੀਰੋ ਕੋਸਟ ਦੇ ਉੱਤੇ ਉਹ ਦੇ ਰਹੇ ਹਾਂ, ਵੀ ਕਿਸੇ ਤੋਂ ਕੋਈ ਪੈਸਾ ਨਹੀਂ ਲੈ ਰਹੇ। ਜੋ ਲੈਮੀਨੇਸ਼ਨ ਪ੍ਰਿੰਟਿੰਗ ਦਾ ਖਰਚਾ ਉਹ ਅਸੀਂ ਆਪਣੇ ਕਲੱਬ ਵੱਲੋਂ ਕਰ ਰਹੇ ਹਾਂ ਜੀ।
ਸੋ ਕਿਹੋ ਜਿਹੀ ਧਾਰਨਾਵਾਂ ਲੈ ਕੇ ਅਜਿਹੇ ਉਪਰਾਲਿਆਂ ਲਈ ਤੁਸੀਂ ਅੱਗੇ ਆਉਂਦੇ ਹੋ?
ਧਾਰਨਾਵਾਂ ਤਾਂ ਦੇਖੋ ਜੀ, ਅਸੀਂ ਤਾਂ ਲੋਕ ਭਲਾਈ ਦੇ ਲਈ ਸਮਰਪਿਤ ਹਾਂ। ਆਹ ਲੋਕ ਸੇਵਾ ਕੇਂਦਰ ਬਣਾਉਣ ਦਾ ਵੀ ਮਕਸਦ ਇਹੋ ਹੀ ਆ ਕਿ ਲੋਕਾਂ ਨੂੰ ਸਰਕਾਰ ਦੀਆਂ ਸਕੀਮਾਂ ਦਵਾਈਆਂ ਜਾਣ ਜੀ।
ਸੋ ਕਈ ਵਾਰੀ ਅਜਿਹੇ ਕਾਰਜਾਂ ਨੂੰ ਲੈ ਕੇ ਪਿੰਡਾਂ 'ਚ ਦੇਖਣ ਨੂੰ ਆਇਆ ਸੀ ਕਿ ਵਿਰੋਧਤਾ ਹੁੰਦੀ ਹੈ ਕਿ ਜਦੋਂ ਕੋਈ ਚੰਗਾ ਕੰਮ ਕਰਦਾ ਸੀ ਵਿਰੋਧਤਾ ਹੋਣਾ ਲਾਜ਼ਮੀ ਬਣ ਜਾਂਦਾ ਪਿੰਡਾਂ ਦੇ ਵਿੱਚ, ਵਿਸ਼ੇਸ਼ ਤੌਰ 'ਤੇ ਪਿੰਡਾਂ ਦੀ ਗੱਲ ਕਰੀਏ ਤਾਂ। ਸੋ ਦੇਖਣ ਵਿੱਚ ਇਹ ਵੀ ਆਇਆ ਸੀ ਕਿ ਬੀਤੇ ਸਮੇਂ ਵਿੱਚ ਅਜਿਹੇ ਮਾਮਲੇ ਜਗਪਾਲਪੁਰ ਵਿੱਚ ਵੀ ਸਾਹਮਣੇ ਆਏ ਸੀ। ਕੁਛ ਇਸ ਤਰ੍ਹਾਂ ਤਾਂ ਨਹੀਂ ਹੋ ਰਿਹਾ ਕਿ ਤੁਸੀਂ ਜਦੋਂ ਕੋਈ ਅਜਿਹੇ ਕਾਰਜ ਆਰੰਭਦੇ ਹੋ ਤਾਂ ਵਿਰੋਧਤਾ ਹੁੰਦੀ ਹੈ?
ਨਹੀਂ, ਵਿਰੋਧਤਾ ਤਾਂ ਜਿਨ੍ਹਾਂ ਨੇ ਹੁਣ ਸਾਡਾ ਵਿਰੋਧ ਕਰਨਾ ਉਹ ਤਾਂ ਕਰੀ ਜਾਣਾ ਜੀ। ਜਦੋਂ ਤੁਸੀਂ ਉੱਦਾਂ ਵੀ ਜਦੋਂ ਤੁਸੀਂ ਕੋਈ ਕੰਮ ਕਰਦੇ ਆ, ਵਿਰੋਧਤਾ ਕਰਨ ਵਾਲੇ ਤਾਂ ਵਿਰੋਧ ਹੀ ਕਰਦੇ ਆ। ਜਿਹਨੇ ਕੁਛ ਕਰਨਾ ਨਹੀਂ ਹੁੰਦਾ, ਉਹਨਾਂ ਦਾ ਕੰਮ ਬਸ ਵਿਰੋਧ ਕਰਨਾ ਹੀ ਆ। ਉਹ ਪਿਛਲੇ ਸਮੇਂ ਦਾ ਸਾਡਾ ਜਿਹੜਾ ਵਿਵਾਦ ਉਹ ਚੱਲਦਾ ਹੀ ਆ ਰਿਹਾ। ਹੁਣ ਅੰਡਰ ਕੋਰਟ ਆ ਉਹ, ਜਿੰਮ ਦੇ ਜਿੰਦੇ ਵਗੈਰਾ ਲੱਗੇ ਹੋਏ ਆ, ਕੋਸ਼ਿਸ਼ ਜਾਰੀ ਆ।
ਜੀ।
ਅਸੀਂ ਤਾਂ ਲੋਕਾਂ ਨੂੰ ਸਮਰਪਿਤ ਹਾਂ ਹਰ ਇੱਕ ਤਰ੍ਹਾਂ ਦੇ ਨਾਲ।
ਜੀ।
ਬਾਕੀ ਵਿਰੋਧੀਆਂ ਨੂੰ ਤਾਂ ਮੇਰੀ ਇਹੋ ਹੀ ਅਪੀਲ ਆ ਕਿ ਤੁਸੀਂ ਬਰਾਬਰ ਦੇ ਕੰਮ ਕਰੋ, ਨਹੀਂ ਤਾਂ ਨਾਲ ਆ ਕੇ ਸਾਡੇ ਨਾਲ ਆਓ, ਜਾਂ ਤੁਸੀਂ ਬਰਾਬਰ ਦੇ ਸਾਡੇ ਵਾਂਗਰ ਕੰਮ ਕਰੋ ਤੁਸੀਂ ਵੀ। ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ।
ਸੋ ਖਾਲਸਾ ਜੀ, ਇਹ ਦੱਸੋ ਕਿ ਸਾਨੂੰ ਸਾਰਿਆਂ ਨੂੰ ਕਿਹੋ ਜਿਹੇ ਸੰਕਲਪ ਲੈ ਕੇ ਅੱਗੇ ਆਉਣਾ ਚਾਹੀਦਾ ਇਸ ਨਵੇਂ ਸਾਲ ਦੀ ਆਮਦ 'ਤੇ?
ਸੰਕਲਪ ਤਾਂ ਸਾਨੂੰ ਜੀ ਲੋਕ ਭਲਾਈ ਨੂੰ ਸਮਰਪਿਤ ਕਾਰਜ ਕਰਨੇ ਚਾਹੀਦੇ ਆ। ਜੇ ਤੁਸੀਂ ਫਾਈਨੈਂਸ਼ੀਅਲ ਸੈੱਟ ਆ ਤਾਂ ਲੋਕਾਂ ਨੂੰ ਸਮਰਪਿਤ ਹੋ ਜਾਓ। ਲੋਕਾਂ ਨੂੰ ਗਰੀਬ ਗੁਰਬੇ ਦੀ ਸੇਵਾ ਕਰਨੀ ਚਾਹੀਦੀ ਆ, ਦੁਖੀਆਂ ਦਾ ਇਲਾਜ ਕਰਾਉਣਾ ਜੋ ਵੀ ਆ, ਸਾਡੇ ਉਹ ਤਾਂ ਕਲੱਬ ਦੀਆਂ ਪਹਿਲਾਂ ਹੀ ਨੀਤੀਆਂ ਆ, ਉਹਦੇ ਮੁਤਾਬਕ ਸਾਨੂੰ ਚੱਲਣਾ ਚਾਹੀਦਾ।
ਸੋ ਮੌਜੂਦਾ ਸਰਕਾਰਾਂ ਬਾਰੇ ਕੀ ਖਿਆਲ ਹੈ, ਕਿਹੋ ਜਿਹੇ ਜਿਹੜੇ ਵੀ ਇਹ ਨੀਤੀਆਂ ਅਪਣਾਉਣੀਆਂ ਚਾਹੀਦੀਆਂ ਤਾਂ ਜੋ ਲੋਕਾਂ ਨੂੰ ਸੁੱਖ ਸਹੂਲਤਾਂ ਮਿਲ ਸਕਣ?
ਹਾਂ, ਮੌਜੂਦਾ ਸਰਕਾਰਾਂ ਹੁਣ ਜਿੱਦਾਂ ਸਰਕਾਰ ਮੌਜੂਦਾ aam aadmi party ਦੀ ਚੱਲ ਰਹੀ ਆ, ਹਜੇ ਤੱਕ ਤਾਂ ਦੇਖੋ ਸਾਨੂੰ ਤਾਂ ਲੱਗ ਰਿਹਾ ਵੀ ਲੋਕਾਂ ਨੂੰ ਵਧੀਆ ਆ। ਜਿੱਦਾਂ 600 ਯੂਨਿਟ ਮਾਫ ਕਰਾਈ ਆ, ਕਾਫੀ ਇੱਦਾਂ ਦੇ ਆ ਸਰਵਿਸ ਦਿੱਤੀ ਆ ਜਿਹੜੀ ਘਰ ਆ ਕੇ ਸਰਟੀਫਿਕੇਟ ਵਗੈਰਾ ਬਣਦੇ ਆ, ਉਹ ਲੋਕਾਂ ਨੂੰ ਫਾਇਦਾ ਹੀ ਆ। ਇੱਦਾਂ ਦੇ ਕੰਮ ਜੇ ਸਰਕਾਰਾਂ ਕਰਨਗੀਆਂ ਤਾਂ ਵਧੀਆ ਗੱਲ ਆ, ਬਾਕੀ ਕਮੀਆਂ ਤਾਂ ਹਰੇਕ 'ਚ ਹੀ ਹੁੰਦੀਆਂ ਜੀ।
ਖਾਲਸਾ ਜੀ, ਜੇ ਪੰਚਾਇਤੀ ਚੋਣਾਂ ਦੀ ਗੱਲ ਕਰੀਏ ਤਾਂ ਜਿਹੜੀਆਂ ਚੋਣਾਂ ਨੂੰ ਕੋਈ ਜ਼ਿਆਦਾ ਸਮਾਂ ਨਹੀਂ ਬਚਿਆ ਹੈਗਾ, ਕੀ ਮਾਹੌਲ ਹੈਗਾ ਪਿੰਡਾਂ ਦਾ ਹੁਣ? ਖਾਸ ਤੌਰ 'ਤੇ ਆਸ-ਪਾਸ ਦੇ ਪਿੰਡਾਂ ਦੀ ਗੱਲ ਕਰੀਏ, ਵਿਸ਼ੇਸ਼ ਤੌਰ 'ਤੇ ਗੱਲ ਕਰੀਏ ਜਗਪਾਲਪੁਰ ਦੀ, ਕੀ ਗਤੀਵਿਧੀ ਹੈਗੀ ਹੈ, ਕਿਸ ਤਰ੍ਹਾਂ ਦਾ ਰੁਝਾਨ ਹੈ ਲੋਕਾਂ ਦਾ?
ਨਹੀਂ, ਲੋਕਾਂ ਦਾ ਰੁਝਾਨ ਤਾਂ ਦੇਖੋ ਜੀ, ਇਹ ਤਾਂ ਹੁਣ ਜਿੰਨੇ ਵੀ ਆਪਣੇ ਆਪਣੇ ਆਪ ਨੂੰ ਕਹਾਉਂਦੇ ਆ ਵੀ ਅਸੀਂ ਪੰਚ ਸਰਪੰਚ ਬਣਨਾ ਆ, ਉਹ ਲੋਕਾਂ ਨੂੰ ਸਮਰਪਿਤ ਚਾਹੀਦੇ ਆ। ਵੀ ਅਸੀਂ ਤਾਂ ਵੈਸੇ ਚਾਹੁੰਦੇ ਆ ਕਿ ਸਰਬਸੰਮਤੀ ਹੋਵੇ, ਕੋਈ ਪਿੰਡਾਂ ਦੇ ਇੱਦਾਂ ਦੇ ਆਗੂ ਆਉਣ ਜਿਹੜੇ ਪਿੰਡ ਦੀ ਭਲਾਈ ਦੇ, ਲੋਕ ਭਲਾਈ ਦੇ ਲਈ ਸੋਚ ਸਕਣ।
ਸੋ ਇੱਕ ਜਿਹੜੇ ਜ਼ਿੰਮੇਵਾਰ ਸਰਪੰਚ ਦੇ ਵਿੱਚ ਕਿਹੜੇ ਕਿਹੜੇ ਗੁਣ ਹੋਣੇ ਚਾਹੀਦੇ ਤਾਂ ਜੋ ਪਿੰਡ ਵਾਸੀਆਂ ਦੇ ਵਿਕਾਸ ਵਿੱਚ ਉਹਦੀ ਜਿਹੜੀ ਇੱਕ ਅਹਿਮ ਭੂਮਿਕਾ ਬਣੀ ਰਹੇ?
ਜ਼ਿੰਮੇਵਾਰ ਸਰਪੰਚ ਵਿੱਚ ਤਾਂ ਜੀ ਇੱਦਾਂ ਵੀ ਜਾਤ ਪਾਤ ਤੋਂ ਉੱਪਰ ਉੱਠ ਕੇ ਕੰਮ ਕਰੇ, ਸਰਬ ਸਾਂਝੇ ਕੰਮ ਕਰੇ। ਜਦੋਂ ਬੰਦਾ ਸਰਪੰਚ ਪੰਚ ਬਣ ਜਾਂਦਾ ਤਾਂ ਸਾਰਿਆਂ ਦਾ ਸਾਂਝਾ ਹੋਵੇ ਅਤੇ ਬਸ ਇੱਦਾਂ ਦੇ ਕੰਮ ਜ਼ਰੂਰੀ।
ਪਰ ਦੇਖਣ ਵਿੱਚ ਇਹ ਆਉਂਦਾ ਹੈ ਕਿ ਸਰਪੰਚੀ ਦੇ ਵੋਟਾਂ ਵੇਲੇ ਕੁਝ ਵਾਅਦੇ ਹੋਰ ਹੁੰਦੇ ਹੈਗੇ, ਲੇਕਿਨ ਜਦੋਂ ਸਰਪੰਚੀ ਦੀ ਚੋਣ ਜਿੱਤਣ ਤੋਂ ਬਾਅਦ ਜਿਹੜਾ ਹੈਗਾ ਸਾਰਾ ਸਿਸਟਮ ਹੀ ਚੇਂਜ ਹੋ ਜਾਂਦਾ ਹੈਗਾ ਸਾਰਾ, ਫਿਰ ਪੱਖਬਾਜ਼ੀ ਹੋਣ ਲੱਗ ਪੈਂਦੀ ਹੈਗੀ ਆ, ਧੜੇਬਾਜ਼ੀਆਂ ਬਣ ਜਾਂਦੀਆਂ ਹੈਗੀਆਂ ਪਿੰਡਾਂ 'ਚ। ਕੀ ਖਿਆਲ ਹੈ?
ਇਹਨਾਂ ਚੀਜ਼ਾਂ ਨੂੰ ਹਟਾਉਣ ਦੇ ਲਈ ਤਾਂ ਜੀ ਚੰਗੇ ਲੋਕ ਮੂਹਰੇ ਆਉਣੇ ਚਾਹੀਦੇ ਆ। ਚੰਗੇ ਲੋਕ ਜੇ ਆਪਾਂ ਮੂਹਰੇ ਆਉਣਗੇ ਤਾਂ ਸਾਰੇ ਸੈੱਟ ਹੋ ਜਾਣਗੇ, ਪਰ ਚੰਗੇ ਲੋਕ ਡਰਦੇ ਆ ਕਿਉਂਕਿ ਸਾਡੇ ਸਿਸਟਮ ਵਿੱਚ ਗੰਦ ਬਹੁਤ ਪਿਆ ਆ। ਕੋਈ ਚੰਗਾ ਬੰਦਾ ਜਿਹੜਾ ਉਹ ਮੂਹਰੇ ਆਉਣਾ ਨਹੀਂ ਚਾਹੁੰਦਾ ਇਸੇ ਗੱਲ ਤੋਂ ਵੀ ਕਾਹਤੇ ਆਪਾਂ ਕੀ ਲੈਣਾ। ਪਰ ਸਾਨੂੰ ਆਪਾਂ ਕੀ ਲੈਣਾ ਛੱਡ ਕੇ ਸਮਾਜ ਸੇਵਾ ਦੇ ਲਈ ਇਹਨਾਂ ਚੀਜ਼ਾਂ ਦੇ ਲਈ ਮੂਹਰੇ ਆਉਣਾ ਚਾਹੀਦਾ, ਆਉਣਾ ਹੀ ਪੈਣਾ ਇੱਕ ਦਿਨ। ਜੇ ਅਸੀਂ ਭਗਤ ਸਿੰਘ ਦੀਆਂ ਗੱਲਾਂ ਕਰਦੇ ਹਾਂ ਤਾਂ ਭਗਤ ਸਿੰਘ ਬਣਨਾ ਹੀ ਪੈਣਾ, ਜੇ ਨਹੀਂ ਬਣਦੇ ਤਾਂ ਫਿਰ ਤਾਂ ਅਸੀਂ ਉਸੇ ਹੀ ਸਿਸਟਮ ਦੇ, ਕਰਪਟ ਸਿਸਟਮ ਦੇ ਵਿੱਚ ਰਹੀ ਜਾਵਾਂਗੇ।
ਸੋ ਜੇਕਰ ਅਸੀਂ ਭਗਤ ਸਿੰਘ ਦੀਆਂ ਗੱਲਾਂ ਕਰਦੇ ਹਾਂ, ਸਾਨੂੰ ਭਗਤ ਸਿੰਘ ਬਣਨਾ ਹੀ ਪੈਣਾ ਹੈ, ਉਹਨਾਂ ਦੇ ਪੂਰਨਿਆਂ 'ਤੇ ਚੱਲਣਾ ਹੀ ਪੈਣਾ। ਇਹ ਹਨ ਚਰਨਜੀਤ ਸਿੰਘ ਖਾਲਸਾ ਜੀ, ਬੜੇ ਹੀ ਅੱਛੇ ਔਰ ਖੂਬਸੂਰਤ ਵਿਚਾਰ ਰੱਖੇ ਗਏ ਇਹਨਾਂ ਨੇ ਸਾਡੇ ਸਾਹਮਣੇ।